ਆ ਤੁਸੀਂ ਦੇਖ ਸਕਦੇ ਹੋ ਬਾਈ, ਇਹ ਦੂਜੇ ਸੂਏ ਪੱਠ ਹੈ। ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ, ਨਕੌੜੇ ਦੀ ਇੱਕ ਨੰਬਰ ਆ ਵੀਰੇ। 6 ਦੰਦ ਬੱਕਰੀ ਹੈ ਹਲੇ ਇਹ। ਆ ਇਹਦੇ ਬੱਚੇ ਨੇ ਬਾਈ ਡੱਬੇ ਦੋਨੇ, ਪੱਠ ਬੱਕਰਾ ਵੀਰੇ ਇਹ। ਉਹ ਦਿਖਾ ਵੀ ਕਾਲੀ ਬੱਕਰੀ, ਵੈਸੇ ਤੁਸੀਂ ਦੇਖੀ ਹੋਈ ਆ ਬਾਈ ਕਾਲੀ ਬੱਕਰੀ ਹੁਣ ਇਹ। ਤੁਹਾਨੂੰ ਮੈਂ ਉਹਦੇ ਵੀ ਬੋਲਿਆ ਸੀ ਬਾਈ, 3 ਕਿਲੋ ਦਾ ਰਿਜ਼ਲਟ ਆ ਦੁੱਧ ਦਾ ਬੱਕਰੀ ਦਾ ਦੋਨੇ ਟਾਈਮਾਂ ਦਾ। ਆ ਤੁਸੀਂ ਦੇਖ ਸਕਦੇ ਹੋ ਬਾਈ, ਉਹ ਕਾਲੀ ਬੱਕਰੀ ਜਿਹੜਾ ਤੁਹਾਨੂੰ ਬੱਕਰੀ ਹੁਣ ਦਿਖਾਈ ਆ, ਆ ਲੋਹਾ ਬੱਚਾ ਉਹਦਾ। ਇਹਦੇ ਆ ਜਿਹੜੀ ਸ਼ੇਰੀ ਆ ਬਾਈ, ਆਹ ਇਹਦੇ ਮਗਰ ਆ ਬੱਚਾ ਨਾਗਰਾ, ਬਹੁਤ ਵਧੀਆ ਇਹ ਵੀ ਵੀਰੇ ਬੱਕਰੀ। ਆਹ ਬੱਚਾ ਵੀਰੇ ਦਾ। ਨਾਗਰਾ ਬੱਚਾ ਵੀਰੇ।